ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਅ, ਨਜ਼ਦੀਕ ਬਣੇ ਵਾਲਮੀਕ ਭਾਈਚਾਰੇ ਦੇ ਕਮਿਊਨਿਟੀ ਹਾਲ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਕੱਲ੍ਹ ਇੱਕ ਹਾਦਸਾ ਵਾਪਰਿਆ ਹੈ। ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸ ਦੇਣਾ ਚਾਹਾਂਗਾ ਕਿ ਇਹ ਜੋ ਕਮਿਊਨਿਟੀ ਹਾਲ ਹੈ ਵਾਲਮੀਕ ਭਾਈਚਾਰੇ ਦਾ, ਇਹ ਨਿਰਮਾਣ ਅਧੀਨ ਹੈ। ਹੁਸ਼ਿਆਰਪੁਰ ਨਗਰ ਨਿਗਮ ਵੱਲੋਂ ਇਸ ਦਾ ਜਿਹੜਾ ਨਿਰਮਾਣ ਕਰਵਾਇਆ ਜਾ ਰਿਹਾ ਹੈ। ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਉਹ ਦਿਖਾ ਦੇਣ, ਨੀਚੇ ਤੋਂ ਲੈ ਕੇ ਉੱਪਰ ਤੱਕ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਦੇਣ। ਮਹਿਜ਼ ਇਹ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਹੀ ਇਹ ਜਿਹੜਾ ਇਸ ਥਾਂ ਤੇ ਲੈਂਟਰ ਪਾਇਆ ਗਿਆ ਹੈ ਤੇ ਇਸ ਦੇ ਨਾਲ ਜੋ ਬਾਦਰਾ ਅ, ਬਣਾਇਆ ਗਿਆ ਸੀ, ਜੋ ਛੋਟੀ ਜਿਹੀ ਦੀਵਾਰ ਉੱਪਰ ਨੂੰ ਚੱਕੀ ਗਈ ਸੀ, ਉਹ ਬੀਤੇ ਕੱਲ੍ਹ ਹੈ ਜਿਹੜੀ ਉਹ ਇੱਕਦਮ ਟੁੱਟ ਕੇ ਨੀਚੇ ਨੂੰ ਗਿਰ ਜਾਂਦੀ ਹੈ। ਸੋ ਤਸਵੀਰਾਂ ਦੇ ਵਿੱਚ ਵੀ ਤੁਸੀਂ ਇਹ ਵੇਖ ਸਕਦੇ ਹੋ ਕਿ ਦੀਵਾਰ ਹੈ ਜਿਹੜੀ ਉਹ ਟੁੱਟ ਕੇ ਨੀਚੇ ਗਿਰ ਪਈ ਹੈ, ਜਿਹੜੀ ਉਹ ਬਾਦਰਾ ਨੀਚੇ ਨੂੰ ਡਿੱਗ ਪਿਆ। ਉਸ ਨੀਚੇ ਆ ਜਿਹੜਾ ਉਹ ਇੱਟਾਂ ਵੀ ਜਿਹੜੀਆਂ ਖਿਲਰੀਆਂ ਪਈਆਂ, ਪਰੰਤੂ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਿਹੜਾ ਇੱਕ ਇਹ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਗਿਆ, ਕਿ ਜੇਕਰ ਕੋਈ ਜੀਵ ਜੰਤੂ ਜਾਂ ਕੋਈ ਵਿਅਕਤੀ ਇਸ ਦੇ ਹੇਠਾਂ ਆ ਜਾਂਦਾ ਤਾਂ ਕੋਈ ਜਿਹੜਾ ਵੱਡਾ ਜਾਂ ਦਰਦਨਾਕ ਹਾਦਸਾ ਜਿਹੜਾ ਉਹ ਵਾਪਰ ਸਕਦਾ ਸੀ, ਕਿਉਂਕਿ ਇੱਟਾਂ ਦਾ ਜਮਾਵੜਾ ਆ ਕੇ ਜਿਸ ਜਿਸ ਤਰ੍ਹਾਂ ਦੇ ਨਾਲ ਨੀਚੇ ਨੂੰ ਡਿੱਗਿਆ ਤਾਂ ਹੋ ਸਕਦਾ ਜੇਕਰ ਇਸ ਦੀ ਮਾਰ ਹੇਠ ਕੋਈ ਆ ਜਾਂਦਾ ਤਾਂ ਹੋ ਸਕਦਾ ਇਸ ਸੰਸਾਰ ਨੂੰ ਉਹ ਅਲਵਿਦਾ ਆਖ ਜਾਂਦਾ। ਪਰੰਤੂ ਬੜੀ ਬੇਸ਼ਰਮੀ ਦੀ ਗੱਲ ਹੈ ਨਗਰ ਨਿਗਮ ਲਈ ਕਿ ਅੱਜ ਇਹ ਘਟਨਾ ਵਾਪਰਨ ਦੇ ਬਾਵਜੂਦ ਵੀ ਇਸ ਦਾ ਹਲੇ ਤੱਕ ਇਸ ਤੇ ਜਿਹੜੀ ਕੋਈ ਵੀ ਇਹਦੀ ਸਾਂਭ ਸੰਭਾਲ ਜਿਹੜੀ ਨਹੀਂ ਕੀਤੀ ਗਈ ਹੈ। ਬਾਦਰਾ ਅਜੇ ਵੀ ਜਿਹੜਾ ਹਵਾ ਦੇ ਵਿੱਚ ਲਟਕ ਰਿਹਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ ਕਿ ਮੇਰੇ ਨਾਲ ਗੱਲਬਾਤ ਕਰਨ ਲਈ ਇਹ ਵਾਲਮੀਕ ਭਾਈਚਾਰੇ ਦੇ ਵੱਖ-ਵੱਖ ਨੁਮਾਇੰਦੇ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ? ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਨੋਦ ਹੰਸ।
ਵਿਨੋਦ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ, ਵਾਲਮੀਕੀ ਸਮਾਜ ਦਾ ਜਨਰਲ ਸੈਕਟਰੀ, ਭਗਵਾਨ ਵਾਲਮੀਕੀ ਸਭਾ ਰਜਿਸਟਰਡ ਹੁਸ਼ਿਆਰਪੁਰ ਦਾ ਮਹਾਮੰਤਰੀ ਹਾਂ।
ਜੀ, ਕੀ ਕਹਿਣਾ ਚਾਹੁੰਦੇ ਹੋ ਆਹ ਹਾਲਾਤ ਵੇਖ ਕੇ? ਕੱਲ੍ਹ ਇੱਕ ਵੱਡਾ ਹਾਦਸਾ ਹੋਣੋਂ ਜਿਹੜਾ ਬਚ ਕੀ ਗਿਆ, ਹਾਦਸਾ ਹੋ ਗਿਆ, ਚਲੋ ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਕਿਉਂਕਿ ਨਾਲ ਇੱਕ ਸੰਘਣੀ ਆਬਾਦੀ ਵੀ ਵਸਦੀ ਹੈ ਜੀ।
ਇਹ ਜਿਹੜਾ ਕਮਿਊਨਿਟੀ ਹਾਲ ਆ, ਅਸੀਂ ਡੀਸੀ ਸਾਹਿਬ ਤੋਂ ਸੋਲਾਂ ਲੱਖ ਦੀ, ਪੰਦਰਾਂ ਲੱਖ ਦੀ ਗ੍ਰਾਂਟ ਲਈ, ਜਿਹੜੀ ਕਿ ਮੈਂ- ਮੈਡਮ ਅੰਬਿਕਾ ਸੋਨੀ, ਜਿਹੜੀ ਕਿ ਰਾਜ ਸਭਾ ਮੈਂਬਰ ਸੀ, ਉਹਨੇ ਸਾਡੇ ਵਾਲਮੀਕ ਸਭਾ ਨੂੰ ਇਹ ਗ੍ਰਾਂਟ ਦਿੱਤੀ ਸੀ ਔਰ ਇਹ ਗ੍ਰਾਂਟ ਅਸੀਂ ਬੜੀ ਮਿਹਨਤ ਨਾਲ ਡੀਸੀ ਸਾਹਿਬ ਤੱਕ ਪਹੁੰਚਾਈ। ਡੀਸੀ ਸਾਹਿਬ ਨੇ ਇਸ ਗ੍ਰਾਂਟ ਨੂੰ ਫਿਰ ਕਾਰਪੋਰੇਸ਼ਨ ਦਿੱਤਾ। ਕਾਰਪੋਰੇਸ਼ਨ ਨੂੰ ਕਿਹਾ ਸੀ ਵੀ ਇਹਦੀ ਕਮਿਊਨਿਟੀ ਹਾਲ ਬਣਾਉਣਾ ਆ। ਕਮਿਊਨਿਟੀ ਹਾਲ ਵਾਸਤੇ ਉਹ ਉਹਨਾਂ ਨੇ ਠੇਕੇਦਾਰ ਨੂੰ ਅਲੋਟ ਕੀਤਾ। ਉਹ ਇੱਕ ਕੰਪਨੀ ਆ ਜਿਹੜੀ ਕਿ ਕਾਰਪੋਰੇਸ਼ਨ ਦੀ ਆ, ਉਹਨੂੰ ਦੇ ਕੇ ਉਹਨੇ ਅੱਗੇ ਠੇਕੇ ਤੇ ਦੂ- ਦੂ- ਦੂਜੇ ਪ- ਕ- ਠ- ਦੂਜੇ ਕ- ਦੂਜੇ ਕਿਸੇ ਉਹ ਠੇਕੇਦਾਰ ਨੂੰ ਕੰਮ ਦਿੱਤਾ। ਉਹ ਜਦੋਂ ਕੰਮ ਉਹਨੇ ਸ਼ੁਰੂ ਕੀਤਾ, ਅਸੀਂ ਉਹਨੂੰ ਦੱਸ ਕਿਹਾ, ਭਾਈ ਸਾਹਿਬ, ਇਹ ਸਾਡਾ ਧਾਰਮਿਕ ਕੰਮ ਹੈ, ਬਹੁਤ ਗਰੀਬ ਸਾਡੀ ਸੰਸਥਾ ਆ ਤੇ ਇਹਦਾ ਤੇ ਜਿਹੜਾ ਕੰਮ ਕਰਨਾ ਬਹੁਤ ਇਮਾਨਦਾਰੀ ਨਾਲ, ਮਿਹਨਤ ਨਾਲ ਕਰਨਾ। ਤੇ
ਕਿਹੜਾ ਕਿਹੜਾ ਠੇਕੇਦਾਰ ਇਸ ਵਕਤ ਮੌਜੂਦਾ ਸਮੇਂ ਦੇ ਵਿੱਚ ਕਿਹੜੇ ਠੇਕੇਦਾਰ ਦੇ ਅਧੀਨ ਇਹਦੀ ਦੇਖ ਰਾਖ ਦੇਖ ਰੇਖ ਹੈ ਜਾਂ ਕਿਹੜਾ ਵੱਲੋਂ ਇਹਨਾਂ ਦਾ ਨਿਰਮਾਣ ਕਰਵਾਇਆ ਜਾ ਰਿਹਾ?
ਕਾਰਤਿਕ ਖੋਸਲਾ, ਜਿਹੜਾ ਕਿ ਰੇਲਵੇ ਮੰਡੀ ਰਹਿੰਦਾ ਹੈ, ਉਹਨੇ ਪੱਟੇ ਅ, ਠੇਕੇ ਠੇਕਾ ਲਿਆ ਕਿਸੇ ਕੰਪਨੀ ਤੋਂ ਤੇ ਉਹਨੇ ਕੰਮ ਜੋ ਸ਼ੁਰੂ ਕਰਨ ਆਇਆ, ਉਹਨੇ ਸੰਪਰਕ ਕੀਤਾ ਮੇਰੇ ਨਾਲ, ਕਿਉਂਕਿ ਮੈਂ ਜਨਰਲ ਸੈਕਟਰੀ ਹਾਂ ਵਾਲਮੀਕ ਸਭਾ ਦਾ। ਮੇਰੇ ਨਾਲ ਸੰਪਰਕ ਕਰਨ ਤੋਂ ਬਾਅਦ ਮੈਂ ਕਿਹਾ ਕਿ ਠੇਕੇਦਾਰ ਜੀ, ਇਹ ਸਾਡਾ ਸਿੰਪਲ ਜਿਹਾ ਕੰਮ ਹੈ, ਇਹਨੂੰ ਬੜੀ ਇਮਾਨਦਾਰੀ ਨਾਲ ਕਰਨਾ, ਸਾਡੇ ਕੋਲ ਪੈਸਾ ਬਹੁਤ ਘੱਟ ਹੁੰਦਾ ਆ ਤੇ ਅਸੀਂ ਗ੍ਰਾਂਟਾਂ ਲੈ ਕੇ ਜਾਂ ਲੋਕਾਂ ਦੀ ਸੇਵਾ ਲੈ ਕੇ ਕੰਮ ਕਰਾਉਂਦੇ ਆ। ਤੇ ਉਹ ਕਹਿੰਦਾ, ਨਹੀਂ ਜੀ ਭਾਈ ਸਾਹਿਬ, ਮੈਂ ਬਿਲਕੁਲ ਇਮਾਨਦਾਰੀ ਨਾਲ ਮਿਹਨਤ ਨਾਲ ਕੰਮ ਕਰੂੰਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਠੇਕੇਦਾਰ ਜੀ, ਜਦੋਂ ਤੁਸੀਂ ਲੈਂਟਰ ਪਾਉਣਾ ਨਾ, ਸਾਨੂੰ ਸਰੀਆ ਦੱਸਣਾ ਕਿ ਅਸੀਂ ਆਪਣਾ ਇੰਜੀਨੀਅਰ ਬੁਲਾਵਾਂਗੇ, ਉਹਨੂੰ ਦਿਖਾ ਲਾਂਗੇ ਜਿਹਨੇ ਕਿ ਡਰਾਇੰਗ ਬਣਾਈ ਆ ਕਿ ਸਰੀਆ ਠੀਕ ਪਾਇਆ। ਤੇ ਜਦੋਂ ਤੁਸੀਂ ਇਹਦਾ ਮਿਕਸਚਰ ਪਾਉਣਾ ਜੀ, ਮਿਕਸਚਰ ਵੀ ਸਾਡੀ ਹਾਜ਼ਰੀ ਵਿੱਚ ਪਾਉਣਾ ਔਰ ਸਾਨੂੰ ਦਿਖਾ ਕੇ ਪਾਉਣਾ। ਤੇ ਉਹਨੇ ਕੁਛ ਨਹੀਂ ਕੀਤਾ, ਉਹਨੇ ਇੱਥੇ ਨਾ ਸਾਨੂੰ ਬੁਲਾਇਆ, ਨਾ ਸਾਡੇ ਇੰਜੀਨੀਅਰ ਨੂੰ ਬੁਲਾਇਆ, ਉਹਨੇ ਆਪਣੇ ਆਪ ਹੀ ਸਾਰਾ ਕੰਮ ਸ਼ੁਰੂ ਕਰ ਦਿੱਤਾ।
ਤਿੰਨ ਛੁੱਟੀਆਂ
ਤਾਂ ਉਹ ਤੋਂ ਕੰਮ ਕਰਨ ਤੋਂ ਕਰਨ ਜਦੋਂ ਕੰਮ ਕਰਨਾ ਸ਼ੁਰੂ ਕਰਤਾ ਤੇ ਅਸੀਂ ਦੇਖਿਆ ਕਿ ਇਹ ਲੈਂਟਰ ਪਾਉਣਾ ਸ਼ੁਰੂ ਹੋ ਗਿਆ। ਸਾਨੂੰ ਤਾਂ ਦਿਖਾ ਲਿਆ ਨਾ ਸਰੀਆ ਦਿਖਾ ਲਿਆ, ਨਾ ਸੀਮੈਂਟ ਦਿਖਾ ਲਿਆ, ਕਿਸ ਮਕਸਦ ਦਾ ਪਾ ਰਿਹਾ।
ਕਿੰਨਾ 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 ਸਮਾਂ ਹੋ ਗਿਆ ਜੀ ਇਹ ਲੈਂਟਰ ਪਾਇਆ ਨੂੰ, ਜਿਹੜੇ ਬਾਦਰੇ ਵੀ ਵਧਾਏ ਹੋਏ ਸੀਗੇ ਉੱਪਰ ਨੂੰ ਪਾਏ ਹੋਏ?
ਇਹ ਦੀਵਾਲੀ ਇਹ ਦੀਵਾਲੀ ਤੇ ਲੈਂਟਰ ਪਾਇਆ ਸੀ, ਦੀਵਾਲੀ ਤੋਂ ਦੋ ਦਿਨ ਪਹਿਲਾਂ। ਤਿੰਨ ਛੁੱਟੀਆਂ ਸੀ, ਇਹਨੇ ਦੇਖਿਆ ਕਿ ਛੁੱਟੀਆਂ ਦਾ ਸਮਾਂ ਹੈਗਾ ਕਿ ਨਾ ਪ- ਕਾਰਪੋਰੇਸ਼ਨ ਦੇ ਅਫ- ਅਫਸਰ ਆਉਣਗੇ, ਨਾ ਕੋਈ ਦੇਖੂਗਾ, ਮੈਂ ਚੋਰੀ ਜੋ ਵੀ ਕਾਲਾ ਮਾਲਾ ਕਰ ਦੇਵਾਂ। ਤੇ ਉਹਨੇ ਕਾਲਾ ਮਾਲਾ ਕਰਕੇ ਲੈਂਟਰ ਪਾਤਾ।
ਮਤਲਬ ਕਿ ਤੇ ਮਹਿਜ਼ ਆਪਾਂ ਸ- ਦੱਸ ਕਹਿ ਸਕਦੇ ਹਾਂ ਕਿ ਤਿੰਨ ਕੁ ਮਹੀਨਿਆਂ ਦੇ ਕਰੀਬ ਸਮੇਂ ਦੌਰਾਨ ਹੀ ਜਿਹੜੇ ਹਾਦਸਾ ਵਾਪਰ ਗਿਆ ਜੀ।
ਹਾਂ, ਲਗਭਗ ਤਿੰਨ ਮਹੀਨੇ ਸਮਾਂ, ਕਿਉਂਕਿ ਇਹਦੇ ਜਿਹੜਾ ਜਿਹੜਾ ਕਾਰਪੋਰੇਸ਼ਨ ਦਾ ਕੰਮ ਹੁੰਦਾ, ਉਹਦੇ ਵਿੱਚ ਕਾਰਪੋਰੇਸ਼ਨ ਦੀ ਡਿਊਟੀ ਲੱਗਦੀ ਆ ਕਿ ਇੱਕ ਐਸਡੀਓ ਜਾਂ ਕੋਈ ਜੇ
ਕੋਈ ਮੋਨੀਟਰਿੰਗ ਕਰਦਾ, ਇਹਦੀ ਦੇਖ ਰੇਖ ਕਰਨ ਆਉਂਦਾ ਕਿ ਮਟੀਰੀਅਲ ਜਿਹੜਾ ਵਧੀਆ ਵਰਤਿਆ ਜਾ ਰਿਹਾ ਕਿ ਨਹੀਂ।
ਹਾਂ, ਮੈਂ ਜੇਈ ਦੀ ਜਾਂ ਐਸਡੀਓ ਦੀ ਕੋਈ ਡਿਊਟੀ ਲਗਾਈ ਜਾਂਦੀ ਕਾਰਪੋਰੇਸ਼ਨ ਵੱਲੋਂ, ਪਰ ਉਸ ਟਾਈਮ ਦੇ ਉੱਤੇ ਨਾ ਸਾਰਾ ਦਿਨ ਹੀ ਨਾ ਕੋਈ ਜੇਈ ਆਇਆ, ਨਾ ਕੋਈ ਐਸਡੀਓ ਆਇਆ ਇਹ ਮੋਨੀਟਰਿੰਗ ਕਰਨ ਵਾਸਤੇ, ਨਾ ਉਹਨੇ ਦੇਖਿਆ ਮਟੀਰੀਅਲ ਕਿੱਦਾਂ। ਉਹ ਆਪਣੀ ਮਰਜ਼ੀ ਨਾਲ ਮਟੀਰੀਅਲ ਪਾ ਕੇ, ਲੈਂਟਰ ਪਾ ਕੇ ਚਲਾ ਗਿਆ। ਫਿਰ ਉਸ ਤੋਂ ਅਗਲੇ ਦਿਨ ਅਸੀਂ ਨਾਲ ਹੀ ਕਾਰਪੋਰੇਸ਼ਨ ਕੋਲ ਸ਼ਿਕਾਇਤ, ਰਿਟਨ ਸ਼ਿਕਾਇਤ ਕਰ ਦਿੱਤੀ ਆ ਕਿ ਜਿਹੜਾ ਲੈਂਟਰ ਪਾਇਆ ਗਿਆ, ਇਹ ਸਾਡੀ ਮਰਜ਼ੀ ਤੋਂ ਬਗੈਰ ਪਾਇਆ ਗਿਆ, ਨਾ ਸਾਨੂੰ ਮਟੀਰੀਅਲ ਦੱਸਿਆ ਕਿੱਦਾਂ ਦਾ ਪਾਇਆ, ਨਾ ਸਾਨੂੰ ਸਾਡੇ ਮੁਤਾਬਕ।
ਅੱਛਾ, ਉਸ ਉਸ ਵਕਤ ਤੁਹਾਡੇ ਵੱਲੋਂ ਬਕਾਇਦਾ ਜਿਹੜੀ ਇਹ ਲਿਖਤੀ ਸ਼ਿਕਾਇਤ ਦਿੱ- ਦਿੱਤੀ ਗਈ ਸੀ ਵਾਲਮੀਕ ਭਾਈਚਾਰੇ ਵੱਲੋਂ, ਕੀ ਜਵਾਬ ਦਿੱਤਾ ਸੀਗਾ ਫਿਰ ਨਗਰ ਨਿਗਮ ਨੇ ਉਦੋਂ?
ਹਾਂ, ਬਿਲਕੁਲ। ਉਹਨਾਂ ਨਗਰ ਨਿਗਮ ਨੇ ਲੈ ਕੇ ਰੱਖ ਲਈ ਆ, ਹਜੇ ਤੱਕ ਕੋਈ ਸ- ਉਹਦਾ ਕੰਮ ਕ- ਜਵਾਬ ਨਹੀਂ ਦਿੱਤਾ। ਅਖਬਾਰ 'ਚ ਨਿਊਜ਼ ਵੀ ਆਈ ਸੀ ਉਹਦੀ ਉਹਦੀ ਅਖਬਾਰ 'ਚ ਨਿਊਜ਼ ਵੀ ਆਈ ਸੀਗੀ ਇਸ ਸੰਬੰਧ ਵਿੱਚ, ਪਰ ਕਾਰਪੋਰੇਸ਼ਨ ਵਾਲਿਆਂ ਨੇ ਉਸ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ, ਨਾ ਕੋਈ ਇਨਕੁਆਇਰੀ ਕੀਤੀ, ਨਾ ਦੇਖਭਾਲ ਕੀਤੀ।
ਕੀ ਕਹਿ ਸਕਦੇ ਹਾਂ ਜੀ ਕਿ ਅਹ, ਸੰਬੰਧਿਤ ਠੇਕੇਦਾਰ ਵੱਲੋਂ ਜਿਹੜੀ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਗਈ ਹੈ, ਜਿਹੜਾ ਇਹ ਮਹਿਜ਼ ਤਿੰਨ ਕੁ ਮਹੀਨਿਆਂ ਦੇ ਦੌਰਾਨ ਹੀ ਜਿਹੜੀ ਇਹ ਬਿਲਡਿੰਗ ਨਵੀਂ ਬਣਾਈ ਜਾ ਰਹੀ ਹੈ, ਤਹਿਸ ਨਹਿਸ ਹੋਣੀ ਸ਼ੁਰੂ ਹੋ ਚੁੱਕੀ ਹੈ ਜੀ।
ਇਹ ਜੋ ਵੀ ਇਹਨਾਂ ਨੇ ਮਟੀਰੀਅਲ ਜਦੋਂ ਵਰਤਦੇ ਸੀ ਤਾਂ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਭਾਈ ਸਾਹਿਬ, ਤੁਹਾਡਾ ਮਟੀਰੀਅਲ ਬਿਲਕੁਲ ਗਲਤ ਪੈ ਰਿਹਾ ਵਾ ਔਰ ਸੀਮੈਂਟ ਵੀ ਤੁਹਾਡਾ ਹਲਕਾ ਵਾ। ਜਿਹੜਾ ਸੀਮੈਂਟ ਤੁਸੀਂ ਵ- ਵਰਤ ਰਹੇ ਹੋ, ਅਪਰੂਵ ਸਰਕਾਰ ਵੱਲੋਂ ਅਪਰੂਵਡ ਨਹੀਂ ਹੈਗਾ ਇਹ। ਜੇ ਕੇ ਦਾ ਬਹੁਤ ਹਲਕਾ ਸੀਮੈਂਟ ਇਹਨੇ ਵਰਤਿਆ ਵਾ, ਸੀਮੈਂਟ ਦੀ ਰੇਸ਼ੋ ਘੱਟ, ਬਜਰੀ ਦੀ ਵੀ ਘੱਟ, ਤਾਂ ਰੇਤ ਜ਼ਿਆਦਾ ਸੀ ਇਹਦੀ।
ਅਸੀਂ ਹੁਣ ਕੋਸ਼ਿਸ਼ ਕਰਨੀ ਆ ਵੀ ਇਹ ਮਸਾਲਾ ਜਿਹੜਾ ਚੈੱਕ ਲੈਬੋਰਟਰੀ 'ਚ ਚੈੱਕ ਕਰਾ ਕੇ ਅਸੀਂ ਇਹਨਾਂ ਨੂੰ ਆਪਣਾ ਪ੍ਰੂਫ ਬਣਾ ਲੈ ਲੈ ਕੇ ਇਹਨਾਂ ਦਾ ਅਸੀਂ ਕੇਸ ਦਰਜ ਕਰਾਵਾਂਗੇ। ਜੇ ਨਹੀਂ ਇਹਨਾਂ ਨੇ ਮੰਨ ਗੱਲ ਮੰਨੀ ਤਾਂ ਸਾਰਾ ਸਾਰਾ ਡਿਸਮੈਂਟਲ ਕਰਾ ਕੇ ਸਾਡਾ ਲੈਂਟਰ ਪੂਰਾ ਪਾ ਕੇ ਦੇਣ। ਗਰੀਬ ਜਨਤਾ ਦੇ ਕਮਿਊਨਿਟੀ ਹਾਲ ਆ।
ਸਵਾਲ ਸਵਾਲ ਇਹੀ ਹੈ ਅੰਕਲ ਜੀ ਕਿ ਜੇਕਰ ਕੋਈ ਇਹ ਬਣ ਕੇ ਤਿਆਰ ਹੋ ਜਾਂਦੀ, ਅੰਦਰ ਕੋਈ ਮੀਟਿੰਗ ਚੱਲਦੀ ਹੁੰਦੀ, ਕਿਉਂਕਿ ਆਪਾਂ ਵੇਖਦੇ ਹਾਂ ਕਿ ਸਮੇਂ-ਸਮੇਂ ਤੇ ਇੱਥੇ ਮੀਟਿੰਗਾਂ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਛੋਟਾ ਮੋਟਾ ਸਮਾਗਮ ਹੁੰਦਾ, ਉਸ ਵਕਤ ਇਹ ਹਾਦਸਾ ਵਾਪਰ ਜਾਂਦਾ ਤਾਂ ਮੈਨੂੰ ਲੱਗਦਾ ਕਈ ਜਾਨੀ ਨੁਕਸਾਨ ਵੀ ਹੋ ਸਕਦੇ ਸੀਗਾ ਜੀ।
ਹਾਂਜੀ, ਕੋਈ ਕੋਈ ਵੀ ਹਾਦਸਾ। ਹਾਂਜੀ ਹਾਂਜੀ, ਜਾਨੀ ਦੇਖੋ ਜੀ, ਇਹ ਇਹ ਹਾਲਾਂਕਿ ਇਹਦੇ ਉੱਪਰ ਕੋਈ ਚੜ੍ਹਿਆ ਨਹੀਂ, ਇਹ ਆਪਣੇ ਆਪ ਗਿਰ ਗਿਆ ਤਿੰਨ ਮਹੀਨੇ ਬਾਅਦ। ਜਦੋਂ ਸਾਡੇ ਕੋਈ ਕੋਈ ਹਾ ਕੋਈ ਵਿਆਹ ਸ਼ਾਦੀ ਜਾਂ ਕੋਈ ਮਾਤਮ ਦਾ ਕੋਈ ਕਿਰਿਆ ਕਰਮ ਹੋਣਾ, ਇਹਦੇ ਉੱਪਰ ਲੋਕਾਂ ਨੇ ਚੜ੍ਹਨਾ ਵੀ ਆ, ਉਦੋਂ ਭਾਰ ਪੈਣਾ, ਉਦੋਂ ਇਹ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਵਾ।
ਹੁਣ ਵੀ ਪਤਾ ਲੱਗਿਆ ਕਿ ਤੁਸੀਂ ਲਿਖਤੀ ਸ਼ਿਕਾਇਤ ਦਿੱਤੀ ਹੈ ਸੰਬੰਧਿਤ ਥਾਣੇ ਨੂੰ ਜਾਂ ਨਗਰ ਨਿਗਮ ਨੂੰ ਦਿੱਤੀ ਹੈ ਜੀ?
ਹਾਂਜੀ ਹਾਂਜੀ, ਅਸੀਂ ਐਸ ਐਚ ਓ ਸਾਹਿਬ ਨੂੰ ਵੀ ਰਿਟਰਨ ਦਿੱਤਾ ਵਾ ਲਿਖ ਕੇ। ਐਸ ਐਚ ਓ ਸਾਹਿਬ ਕਹਿੰਦੇ ਮੈਂ ਆਪ ਜਾ ਕੇ ਮੌਕਾ ਜਾ ਕੇ ਦੇਖ ਕੇ ਆਉਂਦਾ ਵਾਂ। ਫਿਰ ਅਸੀਂ ਕਾਰਪੋਰੇਸ਼ਨ 'ਚ ਵੀ ਲਿਖ ਕੇ ਦੇ ਕੇ ਆਏ ਕੱਲ੍ਹ, ਅਸੀਂ ਬਕਾਇਦਾ ਨੰਬਰ ਲੁਕਾ ਕੇ ਆਏ ਆਪਣੇ ਚਿੱਠੀ ਨੂੰ। ਤਾਂ ਹੁਣ ਕੋਸ਼ਿਸ਼ ਕਰਾਂਗੇ, ਅਸੀਂ ਅਖਬਾਰਾਂ ਵਾਲਿਆਂ ਨੂੰ ਵੀ ਅੱਜ ਲਿਖ ਕੇ ਦੇ ਦੇ ਰਹੇ ਹਾਂ। ਹਾਂਜੀ।
ਕਿਸ ਤਰ੍ਹਾਂ ਵੇਖਦੇ ਹੋ, ਇੱਕ ਪਾਸੇ ਸਰਕਾਰ ਆ ਜਿਹੜੀ ਉਹ ਇਮਾਨਦਾਰੀ ਦਾ ਢਿੰਡੋਰਾ ਪਿੱਟ ਰਹੀ ਹੈ ਚਿੰਟੂ ਜੀ, ਤੇ ਸਰਕਾਰ ਕਹਿੰਦੀ ਹੈ ਕਿ ਬਦਲਾਵ ਆਇਆ ਜੀ, ਅਸੀਂ ਬਦਲਾਵ ਲਿਆਂਦਾ, ਇਮਾਨਦਾਰਾਂ ਦੀ ਸਰਕਾਰ ਆ, ਮਿਲਾਵਟਖੋਰਾਂ ਨੂੰ ਆਪਾਂ ਜਿਹੜਾ ਖਤਮ ਕਰ ਦਿੱਤਾ ਗਿਆ।
ਹਾਂਜੀ ਹਾਂਜੀ।
ਅਸੀਂ ਆਪਣੇ ਹੁਸ਼ਿਆਰਪੁਰ ਤੋਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਗੱਲ ਕਰੀਏ ਤਾਂ ਅਕਸਰ ਉਹ ਲਾਈਵ ਹੋ ਕੇ ਜਿਹੜਾ ਵੀ ਕੰਮ ਕਰਦੇ ਆ। ਕਿੰਨਾ ਕੁ ਬਦਲਾਵ ਤੁਹਾਨੂੰ ਲੱਗਦਾ ਆਇਆ ਕਿ ਇਮਾਨਦਾਰੀ ਦੀ ਮਿਸਾਲ ਕਿੰਨੀ ਕੁ ਕਾਇਮ ਹੋਈ ਹੈ ਜੀ?
ਬਦਲਾਵ ਇਹ ਆਇਆ ਕਿ ਸਾਡੇ ਦੋ ਕੰਮ ਚੱਲ ਰਹੇ ਆ, ਇੱਕ ਵਾਲਮੀਕੀ ਜੰਝ ਘਰ, ਇੱਕ ਵਾਲਮੀਕੀ ਚੌਂਕ। ਇਹ ਇਹ ਵੀ ਡਿੱਗ ਗਿਆ ਸਾਡਾ ਜਿਹੜਾ ਵਾਲਮੀਕੀ ਚੌਂਕ ਆ, ਉਹਦੀ ਵੀ ਜਦੋਂ ਬਾਰਿਸ਼ ਹੁੰਦੀ ਆ ਤਾਂ ਚੋਂਦਾ ਆ ਪਾਣੀ। ਦੋਨੋਂ ਕੰਮ ਇਹੀ ਬਦਲਾਵ ਲਿਆਂਦਾ ਜੀ ਉਹਨਾਂ ਨੇ।
ਕੀ ਕਹਿਣਾ ਚਾਹੁੰਦੇ ਹੋ ਹੁਣ, ਤੁਹਾਡੇ ਵੱਲੋਂ ਵੀ ਦੋਸ਼ ਲਾਏ ਜਾ ਰਹੇ ਆ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਟਾਲ ਮਟੋਲ ਕਰ ਰਿਹਾ ਹੈ। ਉਸ ਤੋਂ ਵੀ ਵੱਡੀ ਗੱਲ ਬੇਸ਼ਰਮੀ ਹੈ ਜਿਹੜੀ ਉਹ ਨਗਰ ਨਿਗਮ ਦੀ ਕਹਿ ਲਓ, ਸੰਬੰਧਿਤ ਅਧਿਕਾਰੀਆਂ ਦੀ ਕਹਿ ਲਓ ਜਾਂ ਠੇਕੇਦਾਰ ਦੀ ਕਹਿ ਲਓ, ਕਿ ਇਹ ਬਾਦਰਾ ਜਿਹੜਾ ਅਜੇ ਵੀ ਹਵਾ ਦੇ ਵਿੱਚ ਲਟਕ ਰਿਹਾ, ਕਿ ਕੱਲ੍ਹ ਪਰਸੋਂ ਹੀ ਕਹਿੰਦੇ ਭੁਚਾਲ ਦੇ ਝਟਕੇ ਵੀ ਮਹਿਸੂਸ ਹੋਏ ਆ, ਕਿ ਜੇਕਰ ਦੁਬਾਰਾ ਕੋਈ ਰੱਬ ਨਾ ਕਰੇ ਇੱਦਾਂ ਦਾ ਹਾਦਸਾ ਵਾਪਰ ਜਾਂਦਾ, ਮੈਨੂੰ ਲੱਗਦਾ ਥੱਲੇ ਇੱਕ ਵੱਡਾ ਨੁਕਸਾਨ ਹੋ ਸਕਦਾ। ਅਜੇ ਵੀ ਇਹਨਾਂ ਨੂੰ ਸ਼ਰਮ ਨਹੀਂ ਆਈ।
ਦੋ ਮਹੀਨੇ ਪਹਿਲਾਂ ਵਾਲਮੀਕ ਸਭਾ ਵੱਲੋਂ ਇੱਕ ਰਿਟਨ ਦੇ ਵਿੱਚ ਸ਼ਿਕਾਇਤ ਕੀਤੀ ਗਈ ਸੀ ਕਿ ਟੇ- ਜਿਹੜਾ ਠੇਕੇਦਾਰ ਆ, ਜਿਹੜਾ ਇਹਨੂੰ ਮਟੀਰੀਅਲ ਨੂੰ ਨਾ ਬਹੁਤ ਹਲਕਾ ਲਗਾ ਰਿਹਾ, ਪਰ ਉਹਨਾਂ ਨੇ ਅ, ਕਾਰਪੋਰੇਸ਼ਨ ਵਾਲੇ ਕੋਈ ਉੱਤੇ ਧਿਆਨ ਨਹੀਂ ਦਿੱਤਾ। ਦੇਖ ਲਓ ਤੁਸੀਂ, ਹਾਦਸਾ ਦੇਖ ਸਕਦੇ ਹੋ।
ਤੇ ਨਹੀਂ ਹੁਣ ਤੁਸੀਂ ਮੰਗ ਕੀ ਕਰਦੇ ਹੋ, ਕੀ ਮੰਗ ਆ ਆਪਣੀ ਵਾਲਮੀਕ ਭਾਈਚਾਰੇ ਦੀ?
ਅਸੀਂ ਮੰਗ ਇਹ ਕਰਦੇ ਹਾਂ ਕਿ ਜਿਹੜੇ ਅ, ਜਿਹੜਾ ਠੇਕੇਦਾਰ ਆ ਔਰ ਜਿਹੜੇ ਅਧਿਕਾਰੀ ਆ ਕਾਰਪੋਰੇਸ਼ਨ ਦੇ, ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ।
ਤੇ ਜੀ ਰਿਸ਼ੀ ਜੀ, ਕੀ ਕਹਿਣਾ ਚਾਹੁੰਦੇ ਹੋ, ਕੱਲ੍ਹ ਜਿਸ ਤਰ੍ਹਾਂ ਦਾ ਇਹ ਵਰਤਾਰਾ ਵਾਪਰਿਆ, ਅਜੇ ਤੱਕ ਨਿਗਮ ਦਾ ਕੋਈ ਵੀ ਅਧਿਕਾਰੀ ਤੁਹਾਡੇ ਦੱਸਣ ਮੁਤਾਬਕ ਨਹੀਂ ਪਹੁੰਚਿਆ, ਅਜੇ ਵੀ ਇਹ ਜਿਹੜਾ ਇਹ ਬਾਦਰਾ ਹੈ ਹਵਾ ਦੇ ਵਿੱਚ ਜਿਹੜਾ ਇਹ ਝੂਲ ਰਿਹਾ ਜੀ, ਕਹਿ ਸਕਦੇ ਕਿ ਕੋਈ ਵੱਡੀ ਘਟਨਾ ਦਾ ਇੰਤਜ਼ਾਰ ਕਰ ਰਿਹਾ ਨਿਗਮ?
ਦੇਖੋ ਜੀ ਚੇਤਨ ਜੀ, ਮੈਂ ਤਾਂ ਜੀ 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 ਬਿਲਕੁਲ। ਦੇਖੋ, ਇਹ 'ਚ ਸਰਕਾਰਾਂ ਮਿਲੀਆਂ ਪਈਆਂ ਵਾ। ਪਹਿਲੇ ਠੇਕੇਦਾਰ ਦੇ ਬਾਅਦ ਨਾ ਸੋਚੇ ਕਿ ਠੇਕੇਦਾਰ ਇਕੱਲਾ ਇਹ 'ਚ ਭ੍ਰਿਸ਼ਟ ਆ। ਤੁਸੀਂ ਬਦਲਾਅ ਦੀ ਗੱਲ ਕੀਤੀ, ਬਦਲਾਅ ਇਹ 'ਚ ਆਇਆ ਵਾ। ਪਹਿਲਾਂ ਤਾਂ ਜਾਤ ਪਾਤ 'ਤੇ ਦੇਖੋ ਬਦਲਾਅ ਵਾ, ਵਾਲਮੀਕ ਸਮਾਜ ਨਾਲ ਵਿਤਕਰਾਪਨ ਕੀਤਾ ਜਾ ਰਿਹਾ। ਮੰਤਰੀ ਸਾਹਿਬ, ਇੱਥੇ ਦਾ ਕੰਮ ਚੱਲ ਰਿਹਾ, ਸਾਡਾ ਚੌਂਕ ਦਾ ਕੰਮ ਚੱਲ ਰਿਹਾ, ਤੁਸੀਂ ਚੌਂਕ ਦਾ ਵੀ ਕਲਿੱਪ ਦੇਖ ਸਕਦੇ ਆ। ਸਾਰੀ ਪੀਵੀਸੀ ਡਿੱਗ ਚੁੱਕੀ ਹੈ, ਲੈਂਟਰ ਉੱਥੇ ਵੀ ਕੱਚਾ ਹੀ ਪਿਆ ਵਾ। ਕੱਲ੍ਹ ਦੀ ਆਪਾਂ ਲਿਖਤੀ ਸ਼ਿਕਾਇਤ ਦੇ ਚੁੱਕੇ ਹਾਂ ਕਮਿਸ਼ਨਰ ਨੂੰ ਵੀ, ਮੇਅਰ ਸਾਹਿਬ ਨੂੰ ਵੀ ਤੇ ਸਿਟੀ ਥਾਣਾ ਐਸਐਚਓ ਨੂੰ ਵੀ।
ਕੋਈ ਹਾਲੇ ਤੱਕ ਕਾਰਵਾਈ ਨਹੀਂ, ਕੋਈ ਸਾਨੂੰ ਕੋਲ ਨਹੀਂ ਆਈ ਆ। ਡੀਸੀ ਸਾਹਿਬ ਸਾਨੂੰ ਅ, ਆਪਾਂ ਨੋਟਿਸ 'ਚ ਲੈ ਕੇ ਆਏ ਗੱਲ ਇਹ ਲਈ। ਤੁਸੀਂ ਦੇਖ ਸਕਦੇ ਸੇਫਟੀ ਪਰਪਸ ਕੀ ਆ, ਕੋਈ ਸੇਫਟੀ ਪਰਪਸ ਨਹੀਂ, ਹਾਲੇ ਵੀ ਲੈਂਟਰ ਹਾਲੇ ਵੀ ਅ, ਲਮਕਿਆ ਪਿਆ ਵਾ।
ਅਗਲੀ ਰਣਨੀਤੀ ਹੁਣ ਆਪਣੀ ਵਾਲਮੀਕ ਭਾਈਚਾਰੇ ਦੀ ਕੀ ਹੋਵੇਗੀ, ਜੇਕਰ ਤੁਹਾਡੇ ਕਹੇ ਮੁਤਾਬਕ ਜਿਹੜੀ ਉਹ ਕਾਰਵਾਈ ਨਹੀਂ ਹੁੰਦੀ ਹੈ ਜਾਂ ਦੁਬਾਰਾ ਇਹਨੂੰ ਰੈਨੋਵੇਟ ਨਹੀਂ ਕੀਤਾ ਜਾਂਦਾ? ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਸਾਡੀ ਮੰਗ ਹੈ ਇੱਕ ਵਾਰ ਦੁਬਾਰਾ ਤੋੜ ਕੇ ਜਿਹੜਾ ਇਹ ਹਿੱਸਾ ਦੁਬਾਰਾ ਸਾਡੀ ਨਿਗਰਾਨੀ ਦੇ ਵਿੱਚ ਜਿਹੜਾ ਬਣਾਇਆ ਜਾਵੇ, ਜੇਕਰ ਨਹੀਂ ਹੁੰਦੀ ਤਾਂ ਫਿਰ ਅਗਲੀ ਰਣਨੀਤੀ ਕੀ ਹੈ ਆਪਣੀ ਭਾਈਚਾਰੇ ਦੀ?
ਜੀ, ਜੇ ਅਗਲੀ ਦੇਖੋ ਰਣਨੀਤੀ ਜਿਹੜੀ ਹੋਊਗੀ, ਸਾਡੇ ਸਮਾਜ ਦੇ ਜਿੰਨੇ ਵੀ ਮੋਹਤਬਾਰ ਹੋ ਗਏ, ਆਪਾਂ ਸਾਰਿਆਂ ਨੇ ਬੈਠ ਕੇ ਇੱਕ ਮੀਟਿੰਗ ਕਰਾਂਗੇ, ਉਹ 'ਚ ਆਪਾਂ ਪ੍ਰੈਸ ਬਾਈਟ ਦੇਵਾਂਗੇ, ਪਹਿਲਾਂ ਕਾਨਫਰੰਸ ਇੱਕ ਆਪਾਂ ਉਹਦੇ 'ਚ ਆਪਾਂ ਸਰਕਾਰ ਨੂੰ ਚੇਤਾਵਨੀ ਦੇਵਾਂਗੇ। ਅਗਰ ਨਹੀਂ ਮੰਨਦੇ ਆ, ਕਿਉਂਕਿ ਸਾਫ਼-ਸਾਫ਼ ਵਿੱਚ ਪਤਾ ਲੱਗਦਾ ਪਿਆ ਵਾ ਸਰਕਾਰ ਮਿਲੀ ਪਈ ਆ, ਸਾਰਿਆਂ ਨੂੰ ਪੈਸਾ ਜਾ ਚੁੱਕਾ, ਸਭ ਦੀ ਜੇਬਾਂ 'ਚ ਪੈਸਾ ਗਿਆ ਵਾ, ਕੋਈ ਸਾਰੇ ਜਿਹੜੇ ਸ਼ਾਂਤ ਵਾ। ਤੁਸੀਂ ਦੇਖ ਸਕਦੇ ਆ ਕੋਈ ਵੀ ਸਰਕਾਰੀ ਮੁਲਾਜ਼ਮ ਹਾਲੇ ਤੱਕ ਇੱਥੇ ਆਇਆ ਨਹੀਂ, ਸੇਫਟੀ ਪਰਪਸ ਕੋਈ ਜ਼ੀਰੋ ਵਾ ਇੱਥੇ, ਠੇਕੇਦਾਰ ਸ਼ਰੇਆਮ ਘੁੰਮਦਾ ਪਿਆ ਵਾ, ਮੇਅਰ ਸਾਹਿਬ ਆਪਣੇ ਦਫ਼ਤਰ 'ਚ ਨਹੀਂ ਬਹਿੰਦੇ ਪਏ, ਕਮਿਸ਼ਨਰ ਕਮਿਸ਼ਨਰ ਦੇ ਵੀ ਸਾਡਾ ਕੋਈ ਰਿਪਲਾਈ ਨਹੀਂ ਸਾਨੂੰ।
ਕੋਈ ਪਹੁੰਚਿਆ ਵੀ ਹੋਈਆਂ ਤੁਹਾਡੇ ਤੱਕ, ਵਾਲਮੀਕ ਭਾਈਚਾਰੇ ਤੱਕ, ਕਿ ਬਹਿ ਕੇ ਆਪਾਂ ਗੱਲ ਮੁਕਾ ਲੈਂਦੇ ਆ, ਯਾਰ ਜਾਣ ਦਿਓ ਇਹਨੂੰ, ਨਾ ਉਜਾਗਰ ਕਰੋ ਜ਼ਿਆਦਾ ਮਾਮਲੇ ਨੂੰ?
ਦੇਖੋ ਤਾਂ ਤੁਹਾਨੂੰ ਪਤਾ ਵਾ ਕਈ ਬੰਦੇ ਅਪਰੋਚ ਕਰਨ ਦੇ ਇਸ ਚੀਜ਼ 'ਚ। ਸਾਨੂੰ ਤਾਂ ਪਹਿਲਾਂ ਤਾਂ ਪਹਿਲਾਂ ਕੱਲ੍ਹ ਸਿਟੀ ਥਾਣੇ ਦੇ ਅ, ਮੁਲਾਜ਼ਮ ਜਿਹੜੇ ਆ ਐਸ ਓ ਸਾਹਿਬ, ਉਹਨਾਂ ਨੇ ਹੀ ਸਾਨੂੰ ਕਹਿ ਦਿੱਤਾ ਸੀਗਾ ਕਿ ਜੋ ਵੀ ਤੁਹਾਡਾ ਆਪਾਂ ਬਹਿ ਕੇ ਤੁਹਾਡੀ ਸੈਟਲਮੈਂਟ ਕਰਾ ਦਿੰਦੇ ਆ, ਜਿਹੜੀ ਕਿ ਆਪਾਂ ਸੈਟਲਮੈਂਟ ਕੀ ਆਪਾਂ ਕਿਸੇ ਜ਼ਿੰਦਗੀ ਦੀ ਸੈਟਲਮੈਂਟ ਕਰਾਂਗੇ। ਸੋ
ਚਲੋ ਇਹ ਤਾਂ ਮੰਨ ਲੈਂਦੇ ਕਿ ਸੈਟਲਮੈਂਟ ਹੋ ਜਾਏਗੀ, ਰੱਬ ਨਾ ਖੁਦਾ ਨਾ ਖਾਸਤਾ ਜੇਕਰ ਕੋਈ ਆ ਕੇ ਮਰ ਜਾਂਦਾ ਥੱਲੇ।
ਮੈਂ ਕਹਿੰਦਾ ਦੇਖੋ ਮੰਤਰੀ ਸਾਹਿਬ ਨੂੰ ਇਹਦੇ ਇਹ ਤੁਹਾਨੂੰ ਜਵਾਬ ਲੈਣਾ ਚਾਹੀਦਾ ਮੰਤਰੀ ਸਾਹਿਬ ਕੋਲ, ਕਿਉਂਕਿ ਇਸ ਟਾਈਮ ਸ਼ਹਿਰ ਦੇ ਜਿਹੜੇ ਮੁਖੀ ਆ ਮੰਤਰੀ ਸਾਹਿਬ ਆ ਜਾਂ ਡੀਸੀ ਸਾਹਿਬ ਆ, ਉਹਨਾਂ ਨੂੰ ਤੁਸੀਂ ਇਹ ਸਵਾਲ ਜਵਾਬ ਤੁਹਾਨੂੰ ਇਸ ਚੀਜ਼ ਦਾ ਸਵਾਲ ਉਹਨਾਂ ਕੋਲ ਲੈਣਾ ਚਾਹੀਦਾ ਵਾ। ਕੱਲ੍ਹ ਨੂੰ ਜੇ ਮਰਦੇ ਆ ਕਿ ਜ਼ਿੰਮੇਵਾਰੀ ਚੱਕਦੇ ਆ ਉਹ?
ਠੀਕ ਹੈ ਜੀ। ਸੋ ਇਹ ਸਨ ਵਾਲਮੀਕ ਭਾਈਚਾਰੇ ਦੇ ਲੋਕ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਾਰਤਿਕ ਖੋਸਲੇ ਦੇ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਸਾਹਿਬ ਨੂੰ ਅਪੀਲ ਹੈ ਕਿ ਵਿੱਚ ਨਾ ਬੋਲੇ ਕੋਈ ਵੀ, ਤੇ ਜੇਕਰ ਉਹ ਫੋਨ ਚੱਕਦੇ ਨੇ, ਕਾਰਤਿਕ ਖੋਸਲਾ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਫੋਨ ਲਗਾਇਆ ਹੋਇਆ, ਤੇ ਜੇਕਰ ਉਹ ਫੋਨ ਚੱਕਦੇ ਨੇ ਉਹਨਾਂ ਤੋਂ ਵੀ ਇਸ ਗੱਲ ਦਾ ਜਿਹੜਾ ਜਵਾਬ ਆਪਾਂ ਜ਼ਰੂਰ ਲਵਾਂਗੇ ਕਿ ਜੋ ਵਾਲਮੀਕ ਭਾਈਚਾਰੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਇਸ ਵਿੱਚ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਗਈ ਹੈ। ਸੋ ਕਾਰਤਿਕ ਖੋਸਲਾ ਉਹਨਾਂ ਨੂੰ ਜਿਹੜੀ ਉਹ ਰਿੰਗ ਜਾ ਰਹੀ ਹੈ, ਹੁਣ ਜੇਕਰ ਉਹ ਫੋਨ ਚੱਕਦੇ ਨੇ ਤਾਂ ਜ਼ਰੂਰ ਉਹਨਾਂ ਦਾ ਪੱਖ ਵੀ ਜਾਣਿਆ ਜਾਵੇਗਾ ਜੋ ਦੋਸ਼ ਉਹਨਾਂ ਤੇ ਲਾਏ ਜਾ ਰਹੇ ਨੇ।
ਨਾਲ ਸੰਪਰਕ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ।
ਨਹੀਂ ਚੱਕਿਆ ਗਿਆ ਉਹਨਾਂ ਵੱਲੋਂ ਫੋਨ ਤਾਂ ਇੱਕ ਵਾਰ ਮੁੜ ਤੋਂ ਦੁਬਾਰਾ ਕੋਸ਼ਿਸ਼ ਕਰਾਂਗੇ ਕਾਰਤਿਕ ਖੋਸਲਾ ਦੇ ਨਾਲ ਗੱਲਬਾਤ ਕਰਨ ਲਈ।
ਦੇਰ ਬਾਅਦ ਕੋਸ਼ਿਸ਼ ਕਰੋ। जिस नंबर से आप संपर्क करना चाहते हैं वह अभी स्विच्ड ऑफ है।
ਤੇ ਹੁਣ ਫੋਨ ਹੈ ਜਿਹੜਾ ਉਹ ਸਵਿਚ ਆਫ ਆ ਰਿਹਾ ਹੈ। ਸੋ ਹੁਣ ਇਸ ਦੇ ਨਾਲ ਨਾਲ ਹੀ ਆਪਾਂ ਮੰਤਰੀ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹ ਫੋਨ ਚੱਕਦੇ ਨੇ ਜਾਂ ਉਹਨਾਂ ਦਾ ਪੀਏ ਵਗੈਰਾ ਜੇ ਫੋਨ ਚੱਕੇਗਾ ਤਾਂ ਉਹਨਾਂ ਵੱਲੋਂ ਆਪਾਂ ਜ਼ਰੂਰ ਮੰਤਰੀ ਸਾਹਿਬ ਨਾਲ ਗੱਲਬਾਤ ਕਰਵਾਉਣ ਦੀ ਜਿਹੜੀ ਉਹਨਾਂ ਨੂੰ ਅਪੀਲ ਕਰਾਂਗੇ, ਰਿਕੁਐਸਟ ਕਰਾਂਗੇ। ਜੇਕਰ ਮੰਤਰੀ ਸਾਹਿਬ ਫੋਨ ਚੱਕਦੇ ਨੇ ਤਾਂ ਜ਼ਰੂਰ ਉਹਨਾਂ ਦਾ ਪੱਖ ਜਾਣਾਂਗੇ।
ਹਾਂਜੀ।
ਹੈਲੋ, ਹਾਂਜੀ, ਇਹ ਨਮਸਕਾਰ ਸਰ, ਇਹ ਮੈਂ ਚੇਤਨ ਕਸ਼ਯਪ ਗੱਲ ਕਰ ਰਿਹਾ ਜੀ ਹੁਸ਼ਿਆਰਪੁਰ ਨਿਊਜ਼ ਚੈਨਲ ਤੋਂ।
ਹਾਂਜੀ ਹਾਂਜੀ। ਹਾਂਜੀ, ਨਮਸਕਾਰ।
ਮੰਤਰੀ ਸਾਹਿਬ ਨਾਲ ਗੱਲਬਾਤ ਕਰਨੀ ਸੀਗੀ ਜੀ।
ਮੰਤਰੀ ਜੀ ਬਿਜੀ ਨੇ ਹਜੇ ਥੋੜ੍ਹੀ ਦੇਰ।
ਇਹ ਕਿੰਨੇ ਕੁ ਟਾਈਮ ਤੱਕ ਫ੍ਰੀ ਹੋਣਗੇ ਜੀ?
ਸਰ, ਅੱਧਾ ਘੰਟਾ ਲੱਗੇਗਾ, ਥੋੜ੍ਹੀ ਦੇਰ ਬਾਅਦ ਕਰ ਲਓ।
ਠੀਕ ਹੈ ਜੀ। ਸੋ ਮੰਤਰੀ ਦੇ ਵਿੱਚ ਵਿਅਸਤ ਨੇ, ਮਾਫੀ ਚਾਹੁੰਦਾ, ਮੀਟਿੰਗ ਦੇ ਵਿੱਚ ਵਿਅਸਤ ਨੇ ਮੰਤਰੀ ਸਾਹਿਬ। ਸੋ ਜੇਕਰ ਉਹਨਾਂ ਦਾ ਫੋਨ ਆਉਂਦਾ ਹੈ ਜਾਂ ਮੇਰੇ ਵੱਲੋਂ ਵੀ ਉਹਨਾਂ ਤੱਕ ਦੁਬਾਰਾ ਪਹੁੰਚ ਕੀਤੀ ਜਾਵੇਗੀ, ਸੋ ਜ਼ਰੂਰ ਉਹਨਾਂ ਵੱਲੋਂ ਜਵਾਬ ਲਿਆ ਜਾਵੇਗਾ ਇਸ ਗੱਲ ਨੂੰ ਲੈ ਕੇ ਕਿ ਵਾਲਮੀਕ ਭਾਈਚਾਰੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਜਿਹੜਾ ਉਹ ਖਾਸਾ ਰੋਸ ਪਾਇਆ ਜਾ ਰਿਹਾ ਹੈ। ਕੈਮਰਾ ਪਰਸਨ ਨੇ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।